Good morning to all of you. ਬੇਟੇ, ਆਪਣਾ ਅੱਜ ਦਾ ਟੌਪਿਕ ਹੈਗਾ ਸਿਵਲ ਐਡਮਿਨਿਸਟ੍ਰੇਸ਼ਨ ਆਫ ਚੰਦਰਗੁਪਤਾ, ਭਾਵ ਕਿ ਚੰਦਰਗੁਪਤ ਦਾ ਸੀ ਜਿਹੜਾ ਸਿਵਲ ਸ਼ਾਸਨ ਪ੍ਰਬੰਧ ਕਿਵੇਂ ਦਾ ਸੀਗਾ ਉਸਦਾ। ਜਿਹੜਾ ਬੇਟੇ ਇਹ ਵਾਲਾ ਕੁਐਸਚਨ ਹੈ, ਇਹ ਤੁਹਾਡੇ ਹਰ ਲੈਸਨ ਦੇ ਵਿੱਚ ਆ ਰਿਹਾ। ਆਪਾਂ ਕਿਸੇ ਵੀ ਰਾਜੇ ਬਾਰੇ ਪੜ੍ਹਦੇ ਹਾਂ ਤਾਂ ਉਸੇ ਰਾਜੇ ਦਾ ਜਿਹੜਾ ਸਿਵਲ ਸ਼ਾਸਨ ਪ੍ਰਬੰਧ ਹੈ, ਉਹ ਆਪਣੇ ਦੱਸਣਾ ਹੁੰਦਾ ਵੀ ਕਿਵੇਂ ਦਾ ਸੀ। ਇਹਦੇ ਸਾਰਿਆਂ ਦੇ ਸਿਵਲ ਸ਼ਾਸਨ ਪ੍ਰਬੰਧ ਦੇ ਸੇਮ ਸੇਮ ਪੁਆਇੰਟ ਨੇ। ਪਿੱਛੇ ਵੀ ਆਪਾਂ ਕਈ ਰਾਜਿਆਂ ਦੇ ਸਿਵਲ ਸ਼ਾਸਨ ਪ੍ਰਬੰਧ ਨੂੰ ਪੜ੍ਹ ਕੇ ਗਏ ਹਾਂ, ਤਾਂ ਉਹੀ ਪੁਆਇੰਟ ਅੱਗੇ ਨੇਗੇ, ਬਸ ਥੋੜ੍ਹਾ ਬਹੁਤ ਚੇਂਜ ਹੁੰਦਾ ਹੈ। ਇਸ ਦਾ ਫਸਟ ਪੁਆਇੰਟ ਹੈਗਾ ਸੈਂਟਰਲ ਗੌਰਮੈਂਟ, ਭਾਵ ਕਿ ਉਸ ਦਾ ਸੈਂਟਰਲ ਗੌਰਮੈਂਟ ਦਾ ਉਹਨੇ ਕੀ ਮਤਲਬ ਕਿ ਕਿਵੇਂ ਦੇ ਪ੍ਰਬੰਧ ਕੀਤੇ ਹੋਏ ਸੀ, ਕਿਵੇਂ ਉਹ ਆਪਣੀ ਸੈਂਟਰ ਸਰਕਾਰ ਨੂੰ ਚਲਾ ਰਿਹਾ ਸੀ। ਪੰਜਾਬੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕੇਂਦਰੀ ਸ਼ਾਸਨ ਪ੍ਰਬੰਧ ਉਹਦਾ ਕਿਵੇਂ ਦਾ ਸੀਗਾ। ਜਿਵੇਂ ਆਪਾਂ ਨੇ ਪਿੱਛੇ ਪੜ੍ਹਿਆ ਸੀ ਬਾਕੀ ਰਾਜਿਆਂ ਦੇ ਕੇਂਦਰੀ ਸ਼ਾਸਨ ਪ੍ਰਬੰਧ ਬਾਰੇ, ਸੇਮ ਉਹੀ ਪੁਆਇੰਟ ਨੇ, ਉਹੀ ਚੀਜ਼ ਹੈ। ਇਸ ਕਰਕੇ ਆਪਾਂ ਮੇਨ ਮੇਨ ਹੀ ਕਰਾਂਗੇ। ਜਿਵੇਂ ਫਸਟ ਹੈਗਾ ਰਾਜਾ, ਕਿੰਗ। ਕਿਸੇ ਵੀ ਸਰਕਾਰ ਦਾ ਜਿਹੜਾ ਮੁਖੀ ਹੁੰਦਾ ਉਹ ਕਿੰਗ ਆਪ ਹੁੰਦਾ, ਰਾਜਾ ਆਪ ਹੁੰਦਾ। ਉਸ ਦੀਆਂ ਸ਼ਕਤੀਆਂ ਅਤੇ ਅਧਿਕਾਰ ਨੇ ਜਿਹੜੇ ਬਹੁਤ ਜ਼ਿਆਦਾ ਹੁੰਦੇ ਨੇ। ਉਹ ਆਪ ਕਾਨੂੰਨ ਬਣਾਉਂਦਾ ਹੈ ਅਤੇ ਆਪਣੇ ਬਣਾਏ ਹੋਏ ਕਾਨੂੰਨਾਂ ਨੂੰ ਉਹ ਆਪ ਭੰਗ ਕਰ ਸਕਦਾ, ਹੋਰ ਕੋਈ ਭੰਗ ਨਹੀਂ ਕਰ ਸਕਦਾ। ਸੋ ਜਿਹੜਾ ਰਾਜਾ ਹੁੰਦਾ ਹੈਗਾ, ਉਹ ਬਹੁਤ ਜ਼ਿਆਦਾ ਮਤਲਬ ਉਹ ਸਰਕਾਰ ਦਾ ਮੁਖੀ ਮੰਨਿਆ ਜਾਂਦਾ ਇੱਕ ਤਰੀਕੇ ਨਾਲ, ਜਿਵੇਂ ਅੱਜ ਕੱਲ੍ਹ ਪ੍ਰਧਾਨ ਮੰਤਰੀ ਹੁੰਦਾ ਉਸ ਤਰੀਕੇ ਦਾ। ਨੈਕਸਟ ਹੈਗਾ ਮੰਤਰੀ ਪ੍ਰੀਸ਼ਦ। ਜਿਵੇਂ ਆਪਣੇ ਵੀ ਹੈ ਨਾ ਮਤਲਬ ਕਿ ਮੁਖੀ ਨੂੰ, ਸਰਕਾਰ ਦੇ ਮੁਖੀ ਨੂੰ ਦੀ ਸਹਾਇਤਾ ਲਈ ਕਈ ਤਰ੍ਹਾਂ ਦੇ ਜਿਵੇਂ ਮੰਤਰੀ ਬਣਾਏ ਹੁੰਦੇ ਨੇ। ਜਿਵੇਂ ਬੇਟੇ ਅੱਜ ਕੱਲ੍ਹ ਵੀ ਆਪਣੇ ਹੈ ਨਾ ਸਰਕਾਰ ਦਾ ਜਿਹੜਾ ਮੁਖੀਆ ਹੁੰਦਾ, ਉਸ ਦੀ ਹੈਲਪ ਦੇ ਲਈ ਕਈ ਮੰਤਰੀ ਬਣਾਏ ਜਾਂਦੇ ਨੇ, ਉਸੇ ਤਰੀਕੇ ਨਾਲ ਉਸ ਸਮੇਂ ਹੁੰਦਾ ਸੀ। ਜਿਵੇਂ ਇਕੱਲਾ ਰਾਜਾ ਰਾਜ ਪ੍ਰਬੰਧ ਨੂੰ ਉਸ ਉਸੇ ਤਰ੍ਹਾਂ ਨਹੀਂ ਚਲਾ ਸਕਦਾ ਜਿਵੇਂ ਇਕੱਲਾ ਗੱਡੀ, ਜਿਵੇਂ ਪਹੀਆ ਗੱਡੀ ਨੂੰ ਨਹੀਂ ਚਲਾ ਸਕਦਾ ਇੱਕ ਪਹੀਆ। ਇਸ ਲਈ ਚੰਦਰਗੁਪਤ ਨੇ ਇੱਕ ਮੰਤਰੀ ਪ੍ਰੀਸ਼ਦ ਦੀ ਸਥਾਪਨਾ ਕੀਤੀ ਸੀ, ਜੋ ਕਿ ਸ਼ਾਸਨ ਪ੍ਰਬੰਧ ਦੇ ਕੰਮਾਂ ਵਿੱਚ ਉਹਦੀ ਹੈਲਪ ਕਰਦੇ ਸੀਗੇ। ਲੜਾਈ, ਯੁੱਧ ਅਤੇ ਸ਼ਾਂਤੀ ਦੇ ਮਾਮਲਿਆਂ ਵਿੱਚ ਉਸ ਨੂੰ ਸਲਾਹ ਦਿੰਦੀ ਸੀ ਇਹ ਜਿਹੜੀ ਮੰਤਰੀ ਪ੍ਰੀਸ਼ਦ ਕਮੇਟੀ ਸੀਗੀ। ਉਹਦੇ ਅੱਗੇ ਕਈ ਮੰਤਰੀ ਸੀ, ਜਿਵੇਂ ਆਪਾਂ ਪਿੱਛੇ ਵੀ ਪੜ੍ਹਦੇ ਹੁੰਦੇ ਹਾਂ ਉਹੀ ਸੇਮ ਚੀਜ਼। ਜਿਵੇਂ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਸੀ ਉਹਦੇ ਮੰਤਰੀ ਪ੍ਰੀਸ਼ਦ ਵਿੱਚ, ਉਸ ਤੋਂ ਬਾਅਦ ਪੁਰੋਹਿਤ ਸੀਗੇ। ਤੁਸੀਂ ਰੀਡ ਕਰਨੇ ਨੇ ਵੀ ਕਿਹੜੇ ਕਿਹੜੇ ਮੰਤਰੀ ਸੀ। ਨੈਕਸਟ ਹੈਗਾ ਉਸ ਦਾ ਪ੍ਰਾਂਤਕ ਪ੍ਰਸ਼ਾਸਨ। ਪ੍ਰਾਂਤ ਜਿਵੇਂ ਆਪਣੇ ਹੈਗੇ ਨੇਗੇ, ਜਿਵੇਂ ਕੇਂਦਰ ਤੋਂ ਬਾਅਦ ਸਟੇਟਾਂ ਹੁੰਦੀਆਂ ਨੇ ਹੈ ਨਾ, ਜਿਵੇਂ ਆਪਣੇ ਆਪਣੀ ਪੰਜਾਬ ਸਟੇਟ ਹੈ, ਹਰਿਆਣਾ ਸਟੇਟ, ਉਸੇ ਤਰੀਕੇ ਨਾਲ ਉਹਨੇ ਸਟੇਟਾਂ ਦਾ ਪ੍ਰਸ਼ਾਸਨ ਕਿਵੇਂ ਚਲਾ ਰੱਖਿਆ ਸੀ। ਉਸ ਨੇ ਸੀ ਜਿਹੜਾ ਮਗਧ ਦੇ ਪ੍ਰਾਂਤ ਨੂੰ ਛੱਡ ਕੇ ਉਸ ਜਿਹੜਾ ਸਿੱਧਾ ਸ਼ਾਸਨ ਪ੍ਰਬੰਧ ਸੀ ਉਹ ਸਮਰਾਟ ਨੇ ਆਪਣੇ ਅਧੀਨ ਸੀਗਾ। ਬਾਕੀ ਕੁੱਲ ਮਿਲਾ ਕੇ ਉਸਨੇ ਆਪਣੇ ਵਿਸ਼ਾਲ ਸਾਮਰਾਜ ਨੂੰ ਸੀ ਜਿਹੜਾ ਮੇਨ ਸੀ ਜਿਹੜਾ ਉਸਨੇ ਆਪਣਾ ਪ੍ਰਾਂਤਾਂ ਦਾ ਜਿਹੜਾ ਪ੍ਰਬੰਧ ਸੀ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ ਸੀਗਾ, ਮਗਧ ਨੂੰ ਪ੍ਰਾਂਤ ਨੂੰ ਛੱਡ ਕੇ। ਪਹਿਲਾ ਹੈਗਾ ਉੱਤਰੀ ਪ੍ਰਾਂਤ, ਉੱਤਰੀ ਪੱਛਮੀ ਪ੍ਰਾਂਤ, ਭਾਵ ਕਿ ਉੱਤਰੀ ਪੱਛਮੀ ਸਟੇਟ, ਦੂਸਰੀ ਹੈਗੀ ਹੈ ਪੱਛਮੀ ਸਟੇਟ, ਤੀਸਰੀ ਹੈਗੀ ਹੈ ਦੱਖਣੀ ਸਟੇਟ। ਉੱਤਰੀ ਪੱਛਮੀ ਸਟੇਟ ਦੇ ਵਿੱਚ ਕਿਹੜੇ ਕਿਹੜੇ ਸ਼ਹਿਰ ਸ਼ਾਮਲ ਸੀਗੇ? ਜਿਵੇਂ ਅਫਗਾਨਿਸਤਾਨ, ਬਲੋਚਿਸਤਾਨ, ਪੰਜਾਬ ਅਤੇ ਸਿੰਧ, ਇਹ ਪ੍ਰਦੇਸ਼ ਸ਼ਾਮਿਲ ਸੀਗੇ। ਇਹਨਾਂ ਦੀ ਜਿਹੜੀ ਰਾਜਧਾਨੀ ਸੀ ਉਹ ਟੈਕਸਲਾ ਸੀ। ਪੱਛਮੀ ਪ੍ਰਾਂਤ ਦੇ ਵਿੱਚ ਸੀਗਾ ਮਾਲਵਾ, ਗੁਜਰਾਤ ਅਤੇ ਕਾਠੀਆਵਾੜ, ਇਹਨਾਂ ਦੀ ਰਾਜਧਾਨੀ ਉਜੈਨ ਸੀਗੀ। ਅਤੇ ਦੱਖਣੀ ਪ੍ਰਾਂਤ ਵਿੱਚ ਸੀ ਉਹਦੇ ਵਿੰਧਿਆਚਲ ਪਰਬਤ ਤੋਂ ਲੈ ਕੇ ਮੈਸੂਰ ਤੱਕ ਦੇ ਪ੍ਰਦੇਸ਼, ਜਿਨ੍ਹਾਂ ਦੀ ਰਾਜਧਾਨੀ ਸੁਵਰਣਗਿਰੀ ਸੀਗੀ। ਹਰੇਕ ਪ੍ਰਾਂਤ ਦਾ, ਹਰੇਕ ਸਟੇਟ ਦਾ ਜਿਹੜਾ ਕੰਮ ਸੀ ਉਹ ਇੱਕ ਗਵਰਨਰ ਦੇ ਅਧੀਨ ਕੀਤਾ ਗਿਆ ਸੀ। ਉਸ ਗਵਰਨਰ ਨੂੰ ਕੁਮਾਰ ਕਿਹਾ ਜਾਂਦਾ ਸੀਗਾ। ਨੈਕਸਟ ਆ ਗਿਆ ਉਹਦਾ ਜ਼ਿਲ੍ਹਿਆਂ ਦਾ ਪ੍ਰਬੰਧ, ਕਿ ਚੰਦਰਗੁਪਤ ਮੌਰੀਆ ਨੇ ਜ਼ਿਲ੍ਹਿਆਂ ਦਾ ਪ੍ਰਬੰਧ ਕਿਵੇਂ ਕੀਤਾ ਗਿਆ ਸੀ। ਫਸਟ ਪੁਆਇੰਟ ਹੈਗਾ ਪ੍ਰਦੇਸ਼ਿਕ ਜਾਂ ਨਾਗਰ ਅਧਿਅਕਸ਼। ਕੀ ਮਤਲਬ ਹੈ ਇਸ ਤੋਂ? ਹਰੇਕ ਸਟੇਟ ਨੂੰ ਉਹਨੇ ਅੱਗੇ ਕਈ ਜ਼ਿਲ੍ਹਿਆਂ ਦੇ ਵਿੱਚ ਵੰਡਿਆ ਗਿਆ ਸੀ, ਜਿਵੇਂ ਆਪਣੀਆਂ ਸਟੇਟਾਂ ਵੀ, ਜਿਵੇਂ ਪੰਜਾਬ ਸਟੇਟ ਦੇ ਅੱਗੇ ਕਈ ਜ਼ਿਲ੍ਹੇ ਨੇ, ਉਸੇ ਤਰੀਕੇ ਨਾਲ, ਠੀਕ ਹੈ। ਜ਼ਿਲ੍ਹਿਆਂ ਨੂੰ ਹੀ ਪ੍ਰਦੇਸ਼ ਕਿਹਾ ਜਾਂਦਾ ਸੀ। ਕਈ ਪ੍ਰਦੇਸ਼ਾਂ ਵਿੱਚ ਵੰਡਿਆ ਗਿਆ ਸੀ ਕਹਿ ਲਓ, ਜਾਂ ਜ਼ਿਲ੍ਹਿਆਂ ਵਿੱਚ ਵੰਡਿਆ ਗਿਆ ਸੀ ਕਹਿ ਲਓ। ਜਿਹੜਾ ਜ਼ਿਲ੍ਹੇ ਦਾ ਮੁਖੀ ਹੁੰਦਾ ਸੀ ਉਸ ਨੂੰ ਨਾਗਰ ਅਧਿਅਕਸ਼ ਕਿਹਾ ਜਾਂਦਾ ਸੀ, ਜਾਂ ਉਸ ਨੂੰ ਕਹਿ ਲਓ ਵੀ ਪ੍ਰਦੇਸ਼ ਦਾ ਮੁਖੀ ਪ੍ਰਦੇਸ਼ਿਕ ਹੁੰਦਾ ਹੈਗਾ, ਠੀਕ ਹੈ ਜੀ। ਇੱਕ ਨਾਗਰ ਅਧਿਅਕਸ਼ ਹੁੰਦਾ ਸੀ। ਐਵੇਂ ਲੱਗਦਾ ਵੀ ਉਸ ਸਮੇਂ ਜਿਹੜਾ ਨਾਗਰ ਅਧਿਅਕਸ਼ ਸੀ ਉਹ ਅੱਜ ਕੱਲ੍ਹ ਦੇ ਡੀ ਸੀ ਵਾਂਗ ਕੰਮ ਕਰਦਾ ਸੀ। ਜਿਵੇਂ ਆਪਣੇ ਜ਼ਿਲ੍ਹੇ ਦਾ ਜ਼ਿਲ੍ਹੇ ਦਾ ਮੇਨ ਉਹ ਹੁੰਦਾ ਹੈ ਨਾ ਲੀਡਰ ਡੀ ਸੀ, ਉਸੇ ਤਰੀਕੇ ਨਾਲ ਉਸ ਸਮੇਂ ਜਿਹੜਾ ਜ਼ਿਲ੍ਹੇ ਦਾ ਮੁਖੀ ਹੁੰਦਾ ਸੀ ਉਹ ਨਾਗਰ ਅਧਿਅਕਸ਼ ਹੁੰਦਾ ਸੀ। ਇਸ ਦਾ ਕੀ ਕੰਮ ਹੁੰਦਾ ਸੀ? ਜ਼ਿਲ੍ਹੇ ਵਿੱਚ ਸ਼ਾਂਤੀ ਬਣਾ ਕੇ ਰੱਖਣਾ, ਭੂਮੀ ਕਰ ਲੈਣਾ ਲੋਕਾਂ ਤੋਂ, ਦੂਸਰੇ ਕਰ ਇਕੱਠੇ ਕਰਨਾ, ਸਿੱਖਿਆ ਦਾ ਪ੍ਰਬੰਧ ਕਰਨਾ, ਖੇਤੀਬਾੜੀ ਅਤੇ ਸਿੰਚਾਈ ਪ੍ਰਬੰਧ ਵਿੱਚ ਦੇਖਭਾਲ ਕਰਨਾ, ਹੋਰ ਬਹੁਤ ਸਾਰੇ ਕੰਮ। ਨੈਕਸਟ ਹੈਗਾ ਪ੍ਰੀਸ਼ਦ ਅਤੇ ਇਸ ਦੀਆਂ ਛੇ ਸਮਿਤੀਆਂ। ਉਸਨੇ ਆਪਣੇ ਕਈ ਪ੍ਰਦੇਸ਼ਾਂ ਦੇ ਵਿੱਚ ਸੀਗਾ ਜਿਹੜਾ ਇੱਕ ਪ੍ਰੀਸ਼ਦ ਬਣਾਏ ਗਏ ਸੀ, ਜਿਵੇਂ ਅੱਜ ਕੱਲ੍ਹ ਆਪਣੇ ਮਿਊਂਸੀਪਲ ਕਮੇਟੀਆਂ ਹੁੰਦੀਆਂ ਨੇ, ਜਿਹੜੇ ਉਸ ਸਮੇਂ ਮਿਊਂਸੀਪਲ ਕਮੇਟੀਆਂ ਦੀ ਤਰ੍ਹਾਂ ਕੰਮ ਕਰਦੇ ਸੀ, ਉਹਨਾਂ ਨੂੰ ਪ੍ਰੀਸ਼ਦ ਕਿਹਾ ਜਾਂਦਾ। ਇਹ ਕਈ ਨਗਰਾਂ ਵਿੱਚ ਬਣਾਏ ਗਏ ਸੀ, ਜਿਵੇਂ ਪਾਟਲੀਪੁੱਤਰ, ਟੈਕਸਿਲਾ ਅਤੇ ਉਜੈਨ ਆਦਿ। ਵੱਡੇ ਵੱਡੇ ਜਿਹੜੇ ਨਗਰ ਸੀ, ਉਹਨਾਂ ਦੇ ਵਿੱਚ ਕਈ ਪ੍ਰੀਸ਼ਦਾਂ ਦੀ ਚੋਣ ਕੀਤੀ ਗਈ ਸੀ। ਹਰੇਕ ਪ੍ਰੀਸ਼ਦ ਵਿੱਚ ਆਮ ਤੌਰ 'ਤੇ ਤੀਹ ਮੈਂਬਰ ਹੁੰਦੇ ਸੀ। ਇਹਨਾਂ ਤੀਹ ਮੈਂਬਰਾਂ ਨੂੰ ਅੱਗੇ ਪੰਜ ਪੰਜ ਮੈਂਬਰਾਂ ਵਿੱਚ ਵੰਡਿਆ ਗਿਆ ਸੀ, ਭਾਵ ਕਿ ਛੇ ਸਮਿਤੀਆਂ ਵਿੱਚ ਵੰਡਿਆ ਗਿਆ ਸੀ। ਇਹ ਛੇ ਸਮਿਤੀਆਂ ਨਗਰ ਦੇ ਵੱਖ-ਵੱਖ ਵਿਭਾਗਾਂ ਦਾ ਕੰਮ ਕਰਦੀਆਂ ਸੀਗੀਆਂ।
ਨੈਕਸਟ ਹੈਗਾ ਗ੍ਰਾਮ ਦਾ ਪ੍ਰਬੰਧ। ਠੀਕ ਹੈ ਜੀ, ਗ੍ਰਾਮ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਪਿੰਡਾਂ ਦਾ ਪ੍ਰਬੰਧ ਉਹਨਾਂ ਦਾ ਕਿਵੇਂ ਦਾ ਸੀਗਾ, ਵਿਲੇਜ ਕਿਵੇਂ ਦੇ, ਉਹ ਕਿਹੜੇ ਤਰੀਕੇ ਨਾਲ ਵਿਲੇਜ ਦਾ ਕੰਮ ਕਰਦੇ ਸੀਗੇ। ਗ੍ਰਾਮ ਮਤਲਬ ਪਿੰਡ, ਜਿਵੇਂ ਆਪਾਂ ਪਿੰਡ ਕਹਿ ਦਿੰਦੇ ਹਾਂ, ਉਸ ਸਮੇਂ ਗ੍ਰਾਮ ਕਿਹਾ ਜਾਂਦਾ ਸੀ। ਗ੍ਰਾਮ ਸੀ ਜਿਹੜੇ ਸ਼ਾਸਨ ਪ੍ਰਬੰਧ ਦੀ ਸਭ ਤੋਂ ਛੋਟੀ ਇਕਾਈ ਸੀ। ਜਿਵੇਂ ਆਪਣੇ ਵੀ ਜਿਹੜੇ ਪਿੰਡ ਨੇ ਸਭ ਤੋਂ ਛੋਟੀ ਇਕਾਈ ਹੁੰਦੇ ਨੇ ਸਰਕਾਰ ਦੀ। ਇਸ ਦਾ ਜਿਹੜਾ ਮੁਖੀਆ ਉਸ ਨੂੰ ਗ੍ਰਾਮੀਣੀ ਜਾਂ ਗ੍ਰਾਮਿਕ ਕਿਹਾ ਜਾਂਦਾ ਸੀ। ਉਸ ਦੀ ਸਹਾਇਤਾ ਕਰਨ ਦੇ ਲਈ ਪੰਚਾਇਤ ਹੋਇਆ ਕਰਦੀ ਸੀ। ਗ੍ਰਾਮੀਣ ਅਤੇ ਪੰਚਾਇਤ ਗ੍ਰਾਮ ਵਿੱਚ ਸ਼ਾਸਨ ਅਤੇ ਨਿਆਂ ਸੰਬੰਧੀ ਸਾਰੇ ਕੰਮ ਕਰਦੇ ਸੀ। ਉਹਨਾਂ ਨੂੰ ਕੇਂਦਰੀ ਸਰਕਾਰ ਵੱਲੋਂ ਕੋਈ ਤਨਖਾਹ ਨਹੀਂ ਮਿਲਦੀ ਸੀ ਅਤੇ ਨਾ ਹੀ ਉਸ ਦੇ ਕੰਮਾਂ ਵਿੱਚ ਕੇਂਦਰੀ ਸਰਕਾਰ ਕੋਈ ਜ਼ਿਆਦਾ ਦਖਲ ਦਿੰਦੀ ਸੀਗੀ। ਇਹ ਬਿਲਕੁਲ ਆਪਣੇ ਜਿਵੇਂ ਆਪਣੇ ਅੱਜ ਕੱਲ੍ਹ ਪੰਚਾਇਤਾਂ ਹੁੰਦੀਆਂ ਨੇ, ਉਸ ਤਰੀਕੇ ਦਾ ਸਿਸਟਮ ਸੀ ਸਾਰਾ। ਨੈਕਸਟ ਹੈਗੇ ਨੇ ਉਸ ਦੇ ਵਿੱਤੀ ਪ੍ਰਬੰਧ ਕਿਵੇਂ ਦੇ ਸੀ। ਵਿੱਤੀ ਮਤਲਬ ਪੈਸੇ ਵਾਲੇ ਪ੍ਰਬੰਧ ਕਿਵੇਂ ਦੇ ਸੀ, ਕਿਵੇਂ ਕੀ ਸਰਕਾਰ ਨੂੰ ਆਮਦਨ ਸੀ ਅਤੇ ਸਰਕਾਰ ਉਹ ਆਮਦਨ ਨੂੰ ਕਿੱਥੇ ਖਰਚ ਕਰਦੀ ਸੀ। ਇਸ ਦੇ ਵਿੱਚ ਸਿਰਫ ਇਹੀ ਦਿੱਤਾ ਗਿਆ। ਜਿਵੇਂ ਭੂਮੀ ਕਰ, ਜ਼ਮੀਨ ਉੱਤੇ ਲਾਇਆ ਗਿਆ ਟੈਕਸ ਸਰਕਾਰ ਦੀ ਆਮਦਨ ਦਾ ਇੱਕ ਮੇਨ ਸਾਧਨ ਸੀਗਾ। ਭੂਮੀ ਕਰ ਭਾਵ ਕਿ ਜ਼ਮੀਨ ਉੱਪਰ ਲਾਇਆ ਜਾਣ ਵਾਲਾ ਟੈਕਸ ਉਹਨਾਂ ਦੀ ਆਮਦਨ ਦਾ ਮੇਨ ਸਾਧਨ ਸੀ। ਉਸ ਤੋਂ ਇਲਾਵਾ ਆਮਦਨੀ ਦੇ ਹੋਰ ਵੀ ਬਹੁਤ ਸਾਰੇ ਸਾਧਨ ਸੀ, ਜਿਵੇਂ ਫਲ, ਫੁੱਲਾਂ ਅਤੇ ਸਬਜ਼ੀਆਂ ਉੱਪਰ ਵੀ ਟੈਕਸ ਲਗਾਏ ਗਏ ਸੀ। ਵਣਾਂ ਤੋਂ ਪ੍ਰਾਪਤ ਕੀਤੀ ਗਈ ਆਮਦਨੀ, ਸਿੰਚਾਈ ਉੱਪਰ ਵੀ ਟੈਕਸ ਸੀ, ਜਿਹੜਾ ਫਸਲਾਂ ਨੂੰ ਪਾਣੀ ਦਿੰਦੇ ਸੀ ਸਰਕਾਰ। ਉਸ ਤੋਂ ਬਾਅਦ ਸੀਮਾ ਸ਼ੁਲਕ ਅਤੇ ਚੁੰਗੀ ਕਰ, ਸ਼ਰਾਬ ਕੱਢਣ ਉੱਤੇ ਟੈਕਸ, ਲੂਣ ਬਣਾਉਣ ਵਾਲਿਆਂ ਉੱਪਰ ਟੈਕਸ, ਇਸ ਤਰ੍ਹਾਂ ਹੋਰ ਵੀ ਕਈ ਕਿੱਤਿਆਂ ਉੱਪਰ ਸੀ ਜਿਹੜੇ ਟੈਕਸ ਲਾਏ ਗਏ ਸੀ, ਜਿਨ੍ਹਾਂ ਤੋਂ ਸਰਕਾਰ ਨੂੰ ਬਹੁਤ ਸਾਰੀ ਆਮਦਨ ਹੁੰਦੀ ਸੀ। ਅੱਗੇ ਹੈਗਾ ਖਰਚ। ਫਿਰ ਸਰਕਾਰ ਉਸ ਆਮ ਆਮਦਨ ਨੂੰ ਕਿੱਥੇ ਖਰਚ ਕਰਦੀ ਸੀ? ਜਿਵੇਂ ਰਾਜੇ ਦੀ ਠਾਠ ਬਾਠ ਦੇ ਕੰਮਾਂ ਵਿੱਚ, ਉਸ ਦੇ ਦ ਦਰਬਾਰ ਅਤੇ ਪਰਿਵਾਰ ਦੇ ਰਹਿਣ ਸਹਿਣ ਵਿੱਚ ਖਰਚ ਕੀਤਾ ਜਾਂਦਾ ਸੀ। ਮੰਤਰੀਆਂ ਅਤੇ ਹੋਰ ਅਧਿਕਾਰੀਆਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਸੀ ਉਸੇ ਆਮਦਨ ਦੇ ਵਿੱਚੋਂ। ਸੈਨਿਕਾਂ ਦੀਆਂ ਤਨਖਾਹਾਂ ਆ ਜਾਂਦੀਆਂ ਸੀ ਅਤੇ ਜਿਹੜੇ ਸੈ ਜਿਹੜੇ ਸੈਨਿਕਾਂ ਨੂੰ, ਫੌਜੀਆਂ ਨੂੰ ਹਥਿਆਰ ਦੇਣੇ ਹੁੰਦੇ ਨੇ, ਉਹ ਆ ਜਾਂਦੇ ਸੀ। ਨਵੇਂ ਨਵੇਂ ਕਿ ਨਵੇਂ ਨਵੇਂ ਕਿਲ੍ਹੇ ਵੀ ਜਿਹੜੇ ਬਣਾਏ ਜਾਂਦੇ ਸੀ, ਜਿਹੜਾ ਨਿਰਮਾਣ ਕੀਤਾ ਜਾਂਦਾ ਸੀ ਕਿਲ੍ਹਿਆਂ ਦਾ, ਉਹ ਵੀ ਸਰਕਾਰ ਉਸੇ ਆਮਦਨ 'ਚੋਂ ਕਰਦੀ ਸੀ। ਸ਼ਾਹੀ ਕਾਰਖਾਨਿਆਂ ਵਿੱਚ ਕੰਮ ਕਰਨ ਵਾਲੇ ਸ਼ਿਲਪਕਾਰਾਂ ਦੀਆਂ ਤਨਖਾਹਾਂ, ਹੋਰ ਜਿਵੇਂ ਕਈ ਧਾਰ ਧਾਰਮਿਕ ਕੰਮਾਂ ਉੱਪਰ ਕੀਤੇ ਜਾਣ ਵਾਲੇ ਖਰਚ, ਜਾਂ ਜਿਵੇਂ ਸੜਕਾਂ ਬਣਾਉਣੀਆਂ, ਨਹਿਰਾਂ ਬਣਾਉਣੀਆਂ, ਹੋਰ ਭਵਨ ਬਣਾਉਣੇ, ਹਸਪਤਾਲਾਂ ਦੀ ਉਸਾਰੀ ਕਰਵਾਉਣੀ, ਇਹ ਸਾਰੇ ਕੰਮਾਂ ਉੱਪਰ ਸੀ ਜਿਹੜਾ ਸਰਕਾਰ ਇਸ ਪੈਸੇ ਨੂੰ ਖਰਚ ਕਰਦੀ ਸੀ। ਇਹ ਸੀ ਇਹਨਾਂ ਦਾ ਵਿੱਤੀ ਪ੍ਰਬੰਧ ਕਹਿ ਲਓ, ਪੈਸੇ ਦਾ ਪ੍ਰਬੰਧ ਕਹਿ ਲਓ, ਆ ਆਰਥਿਕ ਪ੍ਰਬੰਧ ਵੀ ਆਪਾਂ ਕਹਿ ਸਕਦੇ ਹਾਂ। ਨੈਕਸਟ ਹੈਗੀ ਇਹਨਾਂ ਦੀ ਨਿਆਂ ਪ੍ਰਣਾਲੀ ਕਿਵੇਂ ਦੀ ਸੀਗੀ।
ਭਾਵ ਕਿ ਇਹ ਲੋਕਾਂ ਨਾਲ ਕਿੱਥੋਂ ਤੱਕ ਇਨਸਾਫ ਕਰਦੇ ਸੀ, ਕੀ ਇਹਨਾਂ ਦਾ ਸਿਸਟਮ ਸੀਗਾ। ਸਭ ਤੋਂ ਪਹਿਲਾਂ ਹੈਗਾ ਰਾਜਾ ਨਿਆਂ ਦਾ ਸੋਮਾ। ਸਮਰਾਟ ਨਿਆਂ ਦਾ ਮੇਨ ਸੋਮਾ ਸੀ। ਉਹ ਵੱਡੇ ਵੱਡੇ ਮੁਕੱਦਮਿਆਂ ਦਾ ਫੈਸਲਾ ਸੀ ਜਿਹੜਾ ਰਾਜਾ ਆਪ ਕਰਦਾ ਸੀ ਅਤੇ ਛੋਟੀਆਂ ਅਦਾਲਤਾਂ ਤੋਂ ਅਪੀਲਾਂ ਸੁਣਦਾ ਸੀਗਾ। ਦੂਸਰਾ ਹੈਗਾ ਦੂਜੀਆਂ ਮਹੱਤਵਪੂਰਨ ਅਦਾਲਤਾਂ। ਹੋਰ ਵੀ ਬਹੁਤ ਸਾਰੀਆਂ ਉਦਾਰਤਾਂ ਸੋਰੀ ਅਦਾਲਤਾਂ ਬਣਾਈਆਂ ਗਈਆਂ ਸੀ, ਜਿਵੇਂ ਕਿ ਦਸ ਪਿੰਡਾਂ ਦੀ ਅਦਾਲਤ ਹੁੰਦੀ ਸੀ ਜਿਹਨੂੰ ਸੰਗ੍ਰਹਿਣ ਕਿਹਾ ਜਾਂਦਾ ਸੀਗਾ। ਸੌ ਪਿੰਡਾਂ ਦੀ ਅਦਾਲਤ ਨੂੰ ਦਰੋਣ ਮੁਖ ਕਿਹਾ ਜਾਂਦਾ ਸੀ। ਨੈਕਸਟ ਪੁਆਇੰਟ ਹੈਗਾ ਕਾਨੂੰਨ ਅਤੇ ਦੰਡ। ਜਿਹੜਾ ਰਾਜਾ ਅਤੇ ਨਿਆਂਧੀਸ਼ ਹੁੰਦੇ ਸੀ, ਉਹ ਆਪਣੇ ਦਿਮਾਗ ਦੇ ਅਕੋਰਡਿੰਗ ਜਿਵੇਂ ਉਹਨਾਂ ਨੂੰ ਠੀਕ ਲੱਗਦਾ ਸੀ, ਉਹ ਅਨੁ ਉਹ ਉਸ ਅਨੁਸਾਰ ਫੈਸਲਾ ਕਰ ਦਿੰਦੇ ਸੀ। ਛੋਟੇ ਮੋਟੇ ਅਪਰਾਧ ਦੇ ਲਈ ਜਾਂ ਤਾਂ ਜੁਰਮਾਨਾ ਰੱਖਿਆ ਗਿਆ ਸੀ, ਫਾਈਨ ਲਿਆ ਜਾਂਦਾ ਸੀ ਉਹਨਾਂ ਤੋਂ, ਬਟ ਜੇ ਕੋਈ ਝੂਠੀ ਗਵਾਹੀ ਦਿੰਦਾ ਸੀ ਜਾਂ ਸਰਕਾਰ ਨੂੰ ਟੈਕਸ ਨਹੀਂ ਦਿੰਦਾ ਸੀ ਜਾਂ ਕਿਸੇ ਦਾ ਕਤਲ ਕਰਦਾ ਸੀ, ਐਵੇਂ ਦੇ ਜਾਂ ਚੋਰੀ ਡਾਕੇ ਆਦਿ ਦੇ ਅਪਰਾਧਾਂ ਲਈ ਜਾਂ ਤਾਂ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ ਜਾਂ ਫਿਰ ਸਰੀਰ ਦਾ ਕੋਈ ਅੰਗ ਕੱਟ ਦਿੱਤਾ ਜਾਂਦਾ ਸੀ। ਇਹ ਸੀ ਉਸ ਸਮੇਂ ਦੀਆਂ ਸਜ਼ਾ ਦੇਣ ਦੇ ਢੰਗ। ਨੈਕਸਟ ਹੈਗਾ ਜਾਸੂਸੀ ਵਿਭਾਗ। ਜ ਉਹਨਾਂ ਨੇ ਕੁਝ ਜਾਸੂਸ ਵੀ ਰੱਖੇ ਗਏ ਸੀ। ਉਹਨਾਂ ਜਿਹੜਾ ਉਹਨਾਂ ਦਾ ਵਿਭਾਗ ਸੀ, ਉਸ ਦਾ ਪ੍ਰਬੰਧ ਕਿਵੇਂ ਕੀਤਾ ਗਿਆ ਸੀ? ਸਮਰਾਟ ਨੇ ਸੀ ਜਿਹੜਾ ਸਾਮਰਾਜ ਦੇ ਹਰੇਕ ਭਾਗ ਵਿੱਚ ਜਾਸੂਸਾਂ ਦੀ ਨਿਯੁਕਤੀ ਕੀਤੀ ਗਈ ਸੀ। ਯੂਨਾਨੀ ਲੇਖਕਾਂ ਨੇ ਉਹਨਾਂ ਨੂੰ ਉਹਨਾਂ ਨੂੰ ਓਵਰਸੀਅਰ ਅਤੇ ਇੰਸਪੈਕਟਰ ਦੇ ਨਾਂ ਦਿੱਤੇ ਹਨ। ਐਵੇਂ ਲੱਗਦਾ ਜਿਵੇਂ ਚੰਦਰਗੁਪਤ ਦੇ ਜਾਸੂਸ ਆਦਮੀ ਵੀ ਸੀ ਅਤੇ ਇਸਤਰੀਆਂ ਵੀ। ਸ਼ਾਇਦ ਅਪਰਾਧਾਂ ਤੇ ਤੇ ਸਾਜ਼ਿਸ਼ਾਂ ਦਾ ਪਤਾ ਲਗਾਉਣ ਲਈ ਇਸਤਰੀਆਂ ਮਰਦਾਂ ਨਾਲੋਂ ਵਧੇਰੇ ਸਫਲ ਸਿੱਧ ਹੁੰਦੀਆਂ ਸਨ। ਸੋ ਉਹਨਾਂ ਨੇ ਹਰੇਕ ਖੇਤਰ ਵਿੱਚ ਸੀ ਜਿਹੜੇ ਜਾਸੂਸ ਆਪਣੇ ਰੱਖੇ ਹੋਏ ਸੀਗੇ। ਜਿਹੜੇ ਉਹ ਜਾਸੂਸ ਸੀ, ਉਹ ਜੈਂਟਸ ਵੀ ਸੀ ਅਤੇ ਲੇਡੀਜ਼ ਵੀ ਸੀਗੀਆਂ। ਇਸ ਤੋਂ ਬਾਅਦ ਆ ਗਏ ਸਰਵਜਨਿਕ ਕਾਰਜ। ਸਰਵਜਨਿਕ ਕਾਰਜ ਕਿਹੜੇ ਹੁੰਦੇ ਨੇ ਬੇਟੇ? ਇਹਨਾਂ ਨੂੰ ਆਪਾਂ ਲੋਕ ਭਲਾਈ ਦੇ ਕਾਰਜ ਵੀ ਕਹਿ ਸਕਦੇ ਹਾਂ, ਲੋਕ ਭਲਾਈ ਦੇ ਕੰਮ ਵੀ ਕਹਿ ਸਕਦੇ ਹਾਂ, ਭਾਵ ਕਿ ਪਬਲਿਕ ਵੈਲਫੇਅਰ ਵਰਕਸ ਕਿਹੜੇ ਕਿਹੜੇ ਸੀ? ਸਭ ਤੋਂ ਪਹਿਲਾਂ ਹੈਗਾ ਰੋਡਜ਼, ਸੜਕਾਂ ਬਣਾਉਣਾ। ਚੰਦਰਗੁਪਤ ਨੇ ਲੋਕ ਭਲਾਈ ਦੇ ਕੰਮਾਂ ਵੱਲ ਧਿਆਨ ਦਿੱਤਾ। ਉਸਨੇ ਬਹੁਤ ਸਾਰੀਆਂ ਸੀ ਜਿਵੇਂ ਸੜਕਾਂ ਬਣਾਈਆਂ, ਉਹਨਾਂ ਦੇ ਆਲੇ ਦੁਆਲੇ ਛਾਂ ਦੇ ਲਈ ਸੀ ਜਿਹੜੇ ਦਰੱਖਤ ਲਗਾ ਲਗਾਏ। ਉਸ ਤੋਂ ਬਾਅਦ ਹੈਗਾ ਨਹਿਰਾਂ ਅਤੇ ਸੁ ਸੁਦਰਸ਼ਨ ਝੀਲ। ਇਸ ਤੋਂ ਇਲਾਵਾ ਲੋਕਾਂ ਦੀ ਭਲਾਈ ਦੇ ਲਈ ਕਈ ਨਹਿਰਾਂ ਖੁਦਵਾਈਆਂ ਗਈਆਂ ਅਤੇ ਸੁਦਰਸ਼ਨ ਝੀਲ ਵੀ ਉਹਨਾਂ ਨੇ ਬਣਾਈ ਸੀਗੀ। ਜਿਹੜੀ ਪਾਟਲੀਪੁੱਤਰ ਰਾਜਧਾਨੀ ਸੀ, ਉਸ ਤੋਂ ਲਗਭਗ ਹਜ਼ਾਰ ਮੀਲ ਦੀ ਦੂਰੀ 'ਤੇ ਇੱਕ ਝੀਲ ਬਣਾਈ ਗਈ ਸੀ, ਜਿਹਦਾ ਨਾਂ ਸੀਗਾ ਸੁਦਰਸ਼ਨ ਝੀਲ। ਇਹ ਜਿਹੜਾ ਮਹਾਨ ਕੰਮ ਸੀ, ਇਹ ਚੰਦਰਗੁਪਤ ਦੀ ਆਗਿਆ ਦੇ ਨਾਲ ਪੱਛਮੀ ਪ੍ਰਾਂਤ ਦਾ ਜਿਹੜਾ ਗਵਰਨਰ ਸੀ ਪੁਸ਼ਪਗੁਪਤ ਰਾਹੀਂ ਕੀਤਾ ਗਿਆ ਸੀ। ਸੋ ਉਹਨਾਂ ਨੇ ਲੋਕ ਭਲਾਈ ਦੇ ਵੀ ਬਹੁਤ ਕੰਮ ਕੀਤੇ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਚੰਦਰਗੁਪਤ ਦਾ ਸੈਨਿਕ ਸੰਗਠਨ ਕਿਵੇਂ ਦਾ ਸੀਗਾ? ਉਸ ਦਾ ਭਾਵ ਕਿ ਸੈਨਾ ਦਾ ਜਿਹੜਾ ਉਹਨੇ ਕਿਵੇਂ ਆਪਣੀ ਸੈਨਾ ਇਕੱਠੀ ਕੀਤੀ ਹੋਈ ਸੀ। ਸਭ ਤੋਂ ਪਹਿਲਾਂ ਹੈਗਾ ਵਿਸ਼ਾਲ ਅਤੇ ਸ਼ਕਤੀਸ਼ਾਲੀ ਸੈਨਾ। ਚੰਦਰਗੁਪਤ ਦੀ ਜਿਹੜੀ ਸੈਨਾ ਸੀ, ਉਹ ਬਹੁਤ ਵਿਸ਼ਾਲ ਸੀ ਅਤੇ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਸੀਗੀ। ਉਸ ਦੀ ਸੈਨਾ ਦੇ ਵਿੱਚ ਛੇ ਲੱਖ ਪੈਦਲ ਸੈਨਿਕ ਸੀਗੇ, ਤੀਹ ਹਜ਼ਾਰ ਘੋੜਸਵਾਰ ਸੀ, ਨੌ ਹਜ਼ਾਰ ਹਾਥੀ ਸੀ ਅਤੇ ਅੱਠ ਹਜ਼ਾਰ ਰੱਥ ਸੀਗੇ। ਇਸ ਤੋਂ ਇਲਾਵਾ ਸੈਨਿਕ ਪ੍ਰੀਸ਼ਦ ਦੀਆਂ ਛੇ ਸਮਿਤੀਆਂ, ਉਹੀ ਬੇਟੇ ਜਿਹੜੀ ਆਪਾਂ ਪਿੱਛੇ ਗੱਲ ਕਰਕੇ ਹਟੇ ਹਾਂ ਕਿ ਚੰਦਰਗੁਪਤ ਨੇ ਸੀ ਜਿਹੜਾ ਸੈਨਿਕ ਪ੍ਰਬੰਧ ਲਈ ਤੀਹ ਮੈਂਬਰਾਂ ਦੀ ਇੱਕ ਪ੍ਰੀਸ਼ਦ ਬਣਾਇਆ ਹੋਇਆ ਸੀ, ਜਿਸ ਨੂੰ ਅੱਗੇ ਪੰਜ ਪੰਜ ਮੈਂਬਰਾਂ ਦੀਆਂ ਛੇ ਸਮਿਤੀਆਂ ਵਿੱਚ ਵੰਡਿਆ ਗਿਆ ਸੀ। ਉਸ ਦੇ ਕੀ ਕੰਮ ਸੀਗੇ? ਜਿਵੇਂ ਪਹਿਲੀ ਸਮਿਤੀ ਸੀ ਜਿਹੜੀ ਸੈਨਾ ਦੇ ਸਭ ਤੋਂ ਵੱਡੇ ਭਾਗ ਪੈਦਲ ਸੈਨਿਕ ਦਾ ਪ੍ਰਬੰਧ ਕਰਦੀ ਸੀ। ਦੂਸਰੀ ਸਮਿਤੀ ਸੀ ਜਿਹੜੀ, ਇੱਕ ਸਮਿਤੀ ਦੇ ਵਿੱਚ ਪੰਜ ਮੈਂਬਰ ਹੁੰਦੇ ਸੀ, ਕੁੱਲ ਛੇ ਸਮਿਤੀਆਂ ਸੀਗੀਆਂ, ਉਹਨਾਂ ਨੂੰ ਪ੍ਰੀਸ਼ਦ ਕਿਹਾ ਜਾਂਦਾ ਸੀ। ਦੂਜੀ ਸਮਿਤੀ ਸੀ ਜਿਹੜੀ ਉਹ ਘੋੜਸਵਾਰ ਸੈਨਾ ਦਾ ਪ੍ਰਬੰਧ ਕਰਦੀ ਸੀ। ਤੀਸਰੀ ਸਮਿਤੀ ਸੀ ਜਿਹੜੀ ਉਹ ਯੁੱਧਾਂ ਦੇ ਰੱਥਾਂ ਦਾ ਪ੍ਰਬੰਧ ਕਰਦੀ ਸੀ। ਚੌਥੀ ਸਮਿਤੀ ਸੀ ਜਿਹੜੀ ਹਾਥੀਆਂ ਦਾ ਪ੍ਰਬੰਧ ਕਰਦੀ ਸੀ। ਇਸੇ ਤਰੀਕੇ ਨਾਲ ਇਹ ਛੇ ਸਮਿਤੀਆਂ ਸੀਗੀਆਂ। ਪੰਜਵੀਂ ਸਮਿਤੀ ਸੀ ਜਿਹੜੀ ਆਵਾਜਾਈ ਦੇ ਸਾਧਨਾਂ ਦਾ ਪ੍ਰਬੰਧ ਕਰਦੀ ਸੀ। ਬੈਲ ਗੱਡੀਆਂ ਦਾ ਪ੍ਰਬੰਧ ਕਰਨਾ ਅਤੇ ਯੁੱਧ ਸਮੇਂ ਸੈਨਿਕਾਂ ਨੂੰ ਲੜਨ ਲਈ ਮਸ਼ੀਨਾਂ, ਹਥਿਆਰ, ਭੋਜਨ ਸਮੱਗਰੀ ਆਦਿ ਭੇਜਣਾ ਇਹਦਾ ਕੰਮ ਹੁੰਦਾ ਸੀ। ਛੇਵੀਂ ਸਮਿਤੀ ਸੀ ਜਿਹੜੀ ਉਹ ਜਲ ਸੈਨਾ ਦਾ ਪ੍ਰਬੰਧ ਕਰਦੀ ਸੀ। ਨੈਕਸਟ ਹੈਗਾ ਯੁੱਧ ਦੇ ਸ਼ਸਤਰ, ਭਾਵ ਕਿ ਕਿਹੜੇ ਕਿਹੜੇ ਹਥਿਆਰਾਂ ਨਾਲ ਉਹ ਲੜਦੇ ਸੀ, ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਉਸ ਸਮੇਂ ਚੰਦਰਗੁਪਤ ਮੌਰੀਆ ਦੀ ਫੌਜ ਦੇ। ਸਭ ਤੋਂ ਪਹਿਲਾਂ ਜਿਹੜੀ ਉਹਦੀ ਪੈਦਲ ਸੈਨਿਕ ਹੁੰਦੇ ਸੀ, ਪੈਦਲ ਚੱਲਣ ਵਾਲੀ ਫੌਜ ਸੀ ਉਹਦੀ, ਉਸ ਕੋਲ ਇੱਕ ਧਨੁੱਖ ਹੁੰਦਾ ਸੀ ਜਿਹੜਾ ਕਿ ਮੇਨ ਹਥਿਆਰ ਮੰਨਿਆ ਜਾਂਦਾ ਸੀ, ਜਿਸ ਦੀ ਲੰਬਾਈ ਸੀ ਜਿਹੜੀ ਸੈਨਿਕ ਦੀ ਲੰਬਾਈ ਦੇ ਬਰਾਬਰ ਹੁੰਦੀ ਸੀ। ਧਨੁੱਖ ਨੂੰ ਧਰਤੀ ਉੱਪਰ ਰੱਖ ਕੇ ਖੱਬੇ ਪੈਰ ਨਾਲ ਦਬਾ ਕੇ ਤੀਰ ਛੱਡਿਆ ਜਾਂਦਾ ਸੀ। ਉਸ ਤੀਰ ਨੂੰ ਰੋਕਣਾ ਬਹੁਤ ਮੁਸ਼ਕਲ ਹੁੰਦਾ ਸੀ। ਇਸ ਤੋਂ ਇਲਾਵਾ ਨੇਜੇ ਵੀ ਮੇਨ ਹਥਿਆਰ ਸੀ। ਇਸ ਤੋਂ ਇਲਾਵਾ ਤਲਵਾਰਾਂ ਮੇਨ ਹਥਿਆਰ ਸੀ ਉਹਨਾਂ ਦੀਆਂ ਅਤੇ ਤ੍ਰਿਸ਼ੂਲ, ਮੁਦਗਰ, ਗੁਦਾ, ਇਹ ਜਿਹੜੇ ਸੀਗੇ, ਇਹ ਜਿਹੜੇ ਹਥਿਆਰ ਸੀ ਉਸ ਸਮੇਂ ਚੰਦਰਗੁਪਤ ਮੌਰੀਆ ਦੀ ਜਿਹੜੀ ਸੈਨਾ ਸੀ ਉਹ ਵਰਤਦੀ ਸੀਗੀ। ਨੈਕਸਟ ਹੈਗਾ ਇਨਾਮ, ਰਿਵਾਰਡਸ। ਜਿਹੜੇ ਸੈਨਿਕ ਸੀ ਜਿਹੜੇ ਵੀਰਤਾ ਨਾਲ ਲੜਦੇ ਸੀ ਅਤੇ ਜਿੱਤ ਪ੍ਰਾਪਤ ਕਰਨ ਵਿੱਚ ਮਹੱਤਵਪੂਰਨ ਯੋਗਦਾਨ ਦਿੰਦੇ ਸੀ, ਉਹਨਾਂ ਨੂੰ ਰਾਜਾ ਜਾਂ ਸੈਨਾਪਤੀ ਵੱਲੋਂ ਇਨਾਮ ਦਿੱਤੇ ਜਾਂਦੇ ਸੀ। ਉਸ ਸਮੇਂ ਦੁਸ਼ਮਣਾਂ ਦੇ ਰਾਜੇ ਨੂੰ ਮਾਰਨ ਲਈ ਦੁਸ਼ਮਣਾਂ ਦੇ ਰਾਜੇ ਨੂੰ ਮਾਰਨ ਲਈ ਇੱਕ ਲੱਖ ਪਣ ਅਤੇ ਉਹਨਾਂ ਦੇ ਸੈਨਾਪਤੀਆਂ ਨੂੰ ਸੈਨਾਪਤੀਆਂ ਨੂੰ ਮਾਰਨ 'ਤੇ ਪੰਜਾਹ ਹਜ਼ਾਰ ਪਣ ਅਤੇ ਉਹਨਾਂ ਦੇ ਹਾਥੀਆਂ ਅਤੇ ਰੱਥਾਂ ਦੀ ਟੁਕੜੀ ਦੇ ਅਧਿਅਕਸ਼ ਨੂੰ ਮਾਰਨ 'ਤੇ ਪੰਜ ਹਜ਼ਾਰ ਪਣ ਇਨਾਮ ਦਿੱਤੇ ਜਾਂਦੇ ਸੀ। ਇਸ ਤੋਂ ਇਲਾਵਾ ਹੈਗਾ ਕਿਲ੍ਹਿਆਂ ਦੀ ਉਸਾਰੀ। ਚੰਦਰਗੁਪਤ ਨੇ ਕਿਲ੍ਹਿਆਂ ਦੀ ਉਸਾਰੀ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ। ਥਾਮਸ ਦੇ ਕਥਨ ਅਨੁਸਾਰ ਦੁਰਗ ਨਿਰਮਾਣ ਦੀ ਕਲਾ ਚੰਗੀ ਤਰ੍ਹਾਂ ਸਮਝੀ ਜਾਂਦੀ ਹੈ। ਉਸ ਸਮੇਂ ਦੇ ਕਿਲ੍ਹੇ ਬਹੁਤ ਮਜ਼ਬੂਤ ਹੁੰਦੇ ਸਨ ਅਤੇ ਇਹਨਾਂ ਦਾ ਨਿਰਮਾਣ ਸੀ ਜਿਹੜਾ ਨਿਯਮ ਨਿਯਮ ਅਨੁਸਾਰ ਖਾਈਆਂ, ਉੱਚੀਆਂ ਉੱਚੀਆਂ ਕੰਧਾਂ ਅਤੇ ਫਾਟਕਾਂ ਸਹਿਤ ਕੀਤਾ ਜਾਂਦਾ ਸੀ। ਸੋ ਚੰਦਰਗੁਪਤ ਮੌਰੀਆ ਨੇ ਦੇ ਸਮੇਂ ਸੀ ਜਿਹੜੀ ਬਹੁਤ ਜ਼ਿਆਦਾ ਕਿਲ੍ਹਿਆਂ ਦੀ ਉਸਾਰੀ ਵੀ ਹੋਈ ਸੀਗੀ।